ਤਾਂ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੇ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਇਹ ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ, ਬਾਈ ਰਾਜ ਕੋਲੇ ਆਏ ਆ। ਤੇ ਅੱਜ ਆਪਾਂ ਦੋ ਤੁਹਾਡੀ ਮੰਗ ਦੇ ਉੱਤੇ ਤੋਕੜਾਂ ਗੱਭਣਾਂ ਲੈ ਕੇ ਆਏ। ਬਾਈ ਨੂੰ ਫੋਨ ਬਹੁਤ ਜ਼ਿਆਦਾ ਆਉਂਦੇ ਤੋਕੜਾਂ ਗੱਭਣਾਂ ਦੇ, ਇਸ ਕਰਕੇ ਫਿਰ ਲਿਆ ਕੇ ਦੇਣੀਆਂ ਪੈਂਦੀਆਂ ਕਿਸੇ ਭੈਣ ਭਰਾਵਾਂ ਨੂੰ, ਤੇ ਕਿਉਂਕਿ ਲੋਕ ਬਹੁਤ ਜੁੜੇ ਹੋਏ ਆ ਬਾਈ ਨਾਲ ਆਪਣੇ ਚੈਨਲ ਰਾਹੀਂ। ਤੇ ਅੱਜ ਆਪਾਂ ਤੁਹਾਨੂੰ ਦੋ ਤੋਕੜਾਂ ਗੱਭਣਾਂ ਝੋਟੀਆਂ ਦਿਖਾਵਾਂਗੇ, ਕਿਹੜਾ ਸੂਆ ਸੂਈਆਂ, ਕਿੰਨੇ ਚਿਰ ਦੀਆਂ ਗੱਭਣਾਂ, ਕਿੰਨਾ ਦੁੱਧ ਬਾਅਦ ਆ, ਕਿਹੜਾ ਪਿੰਡ ਆ, ਕਿੰਨਾ ਨੰਬਰ ਆ, ਸਾਰਾ ਕੁਝ ਬਾਈ ਤੋਂ ਪੁੱਛ ਕੇ ਦੱਸਾਂਗੇ। ਆ ਜਾਓ ਵੀਰੇ ਰਾਜ।
ਬੂਟੇ ਆ ਬੱਚਾ ਇੱਥੇ ਕਰ ਦੇ ਪੁੱਤ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬੂਟੇ, ਹੋਰ ਠੀਕ ਠਾਕ ਆ ਵੀਰੇ?
ਵਧੀਆ ਰਾਜ, ਹੋਰ ਸੁਣਾ ਕਿਵੇਂ ਆ?
ਵਧੀਆ ਵੀਰੇ ਵਧੀਆ, ਚੜ੍ਹਦੀ ਕਲਾ।
ਪਹਿਲਾਂ ਤਾਂ ਕੰਮਕਾਰ ਦੱਸ।
ਕੰਮ ਕਾਰ ਵਧੀਆ ਵੀਰੇ, ਮਾਲਕ ਦੀ ਕਿਰਪਾ।
ਕਿਰਪਾ।
ਹਾਂ।
ਤੇ ਫਿਰ ਵਧੀਆ ਵਿਕੀ ਜਾਂਦੇ ਪਸ਼ੂ?
ਵਧੀਆ ਵਿਕੀ ਜਾਂਦੇ ਆ ਵੀਰੇ, ਵਧੀਆ ਰਿਸਪੌਂਸ ਆ ਹਾਂ ਹਾਂ, ਮਾਲਕ।
ਵਧੀਆ ਰਿਸਪੌਂਸ ਆ। ਗਿਣਤੀ ਹੈਗੀ ਆ, ਕਿੰਨੀਆਂ ਕੁ ਪਾਤੀਆਂ?
ਗਿਣਤੀ ਤਾਂ ਅਣਗਿਣਤੀ, ਹੁਣ ਗਿਣਤੀ ਤਾਂ ਬੂਟੇ ਕੀ ਰਹਿੰਦੀ ਆ, ਤੈਨੂੰ ਪਤਾ ਹੀ ਆ।
ਹਾਂ, ਸਾਲ ਹੀ ਹੋ ਗਿਆ ਨਾ ਪੂਰਾ।
ਹਾਂ, ਸਾਲ ਹੀ ਹੋ ਗਿਆ ਪੂਰਾ ਪਾਉਂਦੇ ਨੂੰ।
ਕਿਸੇ ਤੋਂ ਹੋਰ ਤਾਂ ਨਹੀਂ ਪਵਾਉਣ ਦੀ ਲੋੜ ਪਈ?
ਨਾ ਨਾ, ਹੋਰ ਨਹੀਂ।
ਠੀਕ ਆ ਵੀਰੇ। ਤੇ ਵੀਰੇ ਅੱਜ ਆਪਾਂ ਕਿੰਨੀਆਂ ਦੋ ਦਿਖਾਉਣੀਆਂ ਗੀਆਂ?
ਅੱਜ ਦੋ ਆ ਬੂਟੇ, ਮਈਆਂ ਤਾਂ ਆਪਣੇ ਕੋਲ ਤਾਜ਼ੀਆਂ ਵੀ ਖੜੀਆਂ, ਉਹ ਖੜੀਆਂ ਇੱਧਰ ਵੀ ਖੜੀਆਂ।
ਹਾਂ, ਕਰ ਲਿਓ ਬਾਈ ਨਾਲ ਸੰਪਰਕ, ਤਾਜ਼ੀਆਂ ਖੜੀਆਂ ਦੋ ਤਾਜ਼ੀ।
ਹਾਂ, ਉਹ 18 ਕਿਲੋ ਵਾਲੀ ਮੈਂ ਬਹੁਤ ਚੰਗੀ ਉੱਧਰ ਖੜੀ ਆ, ਸੂਈ ਜਾਂਦੀ ਆ।
ਓਕੇ ਜੀ, 18 ਕਿਲੋ ਵਾਲੀ ਸੂਈ ਜਾਂਦੀ ਆ ਤੇ ਲੇਵਾ ਹੈਗਾ ਪੰਡ ਵਰਗਾ, ਜੇ ਤਾਂ ਕੋਈ ਲੈ ਗਿਆ ਠੀਕ ਆ, ਨਹੀਂ ਵੀਡੀਓ ਆਪਾਂ ਉਹਦੀ ਕਵਰ ਕਰਾਂਗੇ।
ਨਹੀਂ ਪਾਵਾਂਗੇ। ਹਾਂ,
ਠੀਕ ਆ। ਇੱਕ ਬਾਈ ਕੋਲੇ 5 ਮਹੀਨਿਆਂ ਦੀ, ਕਿੰਨੇ ਮਹੀਨਿਆਂ ਦੀ ਚੈੱਕ ਪਾਸ ਬੈਠ ਹੈਗੀ?
ਇੱਕ ਜਰਸੀ ਵਹਿੜਾ 3.5 ਦੀ ਗੱਭਣਾ ਤੇ ਇੱਕ ਹੈਗੀ ਮੰਨ ਲਾ ਵੀ 4.5 ਦੀ।
ਉਹ ਬਾਈ ਨਾਲ ਤੁਸੀਂ ਆਪਦਾ ਪਰਸਨਲ ਵੀਡੀਓ ਮੰਗਾ ਲਿਓ ਤੇ ਸੰਪਰਕ ਕਰ ਲਿਓ। ਤੋਕੜ ਗੱਭਣ ਦੁੱਧ ਵੀ ਹੈਗਾ ਹਨਾ?
ਹਾਂ, ਦੁੱਧ ਇੱਕ ਥੱਲੇ 12-13 ਲੀਟਰ ਆ ਬੂਟੇ, ਇੱਕ ਥੱਲੇ 7-8 ਲੀਟਰ ਆ।
ਓਕੇ ਜੀ। ਮੇਨ ਵੀਡੀਓ ਅੱਜ ਫਿਰ ਦੋ ਤੋਕੜ ਗੱਭਣ ਝੋਟੀਆਂ ਦੀ ਆ, ਦੋ ਤੋਕੜ ਗੱਭਣ ਝੋਟੀਆਂ ਆ ਗਈਆਂ।
ਹਾਂ, ਦੋ ਪਾਵਾਂਗੇ ਅੱਜ ਬੂਟੇ।
ਤੇ ਵੀਰੇ ਜਿਹੜੀ ਆਪਾਂ ਪਹਿਲੇ ਨੰਬਰ ਤੇ ਸਕਰੀਨ ਤੇ ਝੋਟੀ ਦੇਖੀ ਨੇ, ਚੰਗੇ ਕੱਦ ਕਾਠ ਵਾਲੀ, ਫੁੱਲ ਸਾਈਜ਼ ਵਾਲੀ, ਚੰਗੇ ਥਣ ਵਾਲੀ, ਤਾਂ ਮਗਰ ਕੀ ਆ ਗਿਆ ਵੀਰੇ ਇਹਦੇ?
ਬੂਟੇ ਮਗਰ ਕੱਟਾ, ਮੂੰਹੋਂ ਇਹ ਚਾਰ ਦੰਦ ਆ, ਪਲੂਣ ਸੂਈ ਵੀ ਆ ਜੀ।
ਪੱਟ ਕੇ ਲੈ ਜੇ ਕਿ ਕਹਿਣ ਵਾਲਿਆ?
ਪੱਟ ਕੇ ਭਾਵੇਂ ਦੀ ਦੋਨੇ ਕੱਟੀਆਂ ਇਹ ਪਲੂਣਾਂ ਨੇ, ਚੌਗੀਆਂ ਨੇ।
ਓਕੇ ਜੀ, ਪਲੂਣ ਕੱਟੀਆਂ ਆ ਗਈਆਂ। ਤੇ ਖੋਲੋ ਜੀ ਉਹਨੂੰ, ਤੋਰਾ ਤਾਰਾ ਕਰਾਈ ਕੇ ਚੈੱਕ।
ਤੋਰ ਪੁੱਤ।
ਸਾਈਜ਼ ਫੁੱਲ। ਤੇ ਰਾਜ ਕਿੰਨਾ ਦੁੱਧ ਆ ਬਾਈ ਇਹ ਥੱਲੇ ਪਹਿਲਾਂ?
ਇਹ ਥੱਲੇ ਵੀਰੇ ਉਹ 8 ਆ, 7 ਮੰਨ ਕੇ ਲੈ ਲੈ ਬੰਦਾ, ਦੋਨੇ ਟਾਈਮ ਬੱਚੇ ਤੇ।
ਕਿਵੇਂ ਮਿਲਦੀ ਆ ਬੱਚੇ ਦੇ? ਬੱਚੇ ਨੂੰ ਹਨਾ ਭੱਜ ਭੱਜ ਜਾਂਦੀ ਆ।
ਬੱਚੇ ਨੂੰ ਐ ਕਹਿੰਦੇ ਫਿਰ ਸੱਜਰਾਂ ਵਾਂਗੂ ਰੇਜ ਕਰਦੀ ਆ ਬੱਚੇ ਦਾ।
ਤੇ ਸਾਈਜ਼ ਖੋਲਣੀ ਦੇ ਹਿਸਾਬ ਨਾਲ ਜੱਜ ਕਰ ਲਿਆ ਕਰੋ, ਜਿਹੜਾ ਬੰਦਾ ਨਾਲ ਤੁਰਿਆ ਜਾਂਦਾ। ਬੱਚਾ ਦੇਖੋ ਤੇ ਝੋਟੀ ਦੇਖੋ, ਤੇ ਲੇਵੇ ਲੂਵੇ ਦੀ ਪੂਰੀ ਸਾਫ਼ ਆ ਨਾ ਰਾਜ?
ਵੱਡੀ ਫੁੱਲ ਸਾਈਜ਼ ਦੀ ਆ ਬੂਟੇ,
ਫੁੱਲ ਸਾਈਜ਼ ਦੀ। ਇਧਰੋਂ ਲੈ ਚੱਲੀ ਵੀਰੇ, ਆਹ ਦੇਖੋ ਸਾਈਜ਼ ਫੁੱਲ ਤੇ ਲੇਵਾ। ਦੁੱਧ ਵੀ ਸੱਜਣਾ ਜਿੰਨਾ ਹੀ ਆ ਫਿਰ ਹਨਾ।
ਸੱਜਰਾਂ ਜਿੰਨਾ ਦੁੱਧ ਆ, ਲੇਵਲ ਲੂਵਲ ਦੀ ਬਾਹਲੀ ਸਾਫ ਆ ਬੂਟੇ।
ਓਕੇ ਜੀ, ਕੁਆਲਿਟੀ ਕਰੋ ਚੈੱਕ, ਇੱਕ ਨੰਬਰ। ਤੇ ਬਾਕੀ ਦੀ ਗੱਲ, ਚੈੱਕ ਪਾਸ ਕਿੰਨੇ ਚਿਰ ਦੀ ਆ ਰਾਜ?
ਚੈੱਕ ਪਾਸ ਵੀਰੇ ਇਹ 2.5 ਮਹੀਨਿਆਂ ਦੀ ਆ,
2.5 ਮਹੀਨੇ ਚੈੱਕ ਪਾਸ, ਕੱਦ ਫੁੱਲ ਹਨਾ।
ਕੱਦ ਫੁੱਲ ਪੂਰੇ ਸਾਈਜ਼ ਦੀ ਆ।
ਓਕੇ ਜੀ। ਦੇ ਬੱਚੇ ਦਾ ਬੜਾ ਕਰਦੀ ਆ ਸੱਜਣਾ ਨੂੰ ਹਨਾ, ਆਹ ਦੇਖੋ।
ਬੱਚੇ ਦਾ ਕਰਦੀ ਆ ਬੂਟੇ, ਬੱਚੇ ਦਾ।
ਓਕੇ, ਤੇ 7 ਕਿਲੋ ਦੁੱਧ ਮਿਣ ਕੇ ਦੇ ਦਾਂਗੇ
ਹਾਂ, 7 ਕਿਲੋ ਦੁੱਧ ਜਮਾ ਰੈਡੀ ਆ ਬੂਟੇ ਹੁਣ।
ਰੈਡੀ। ਥਣ ਲੇਵਾ ਨੇੜੇ ਤੋਂ ਕਰਾਵਾਂ ਚੈੱਕ। ਆ ਦੇਖੋ ਜੀ, ਸਾਈਜ਼ ਵੇਖੋ ਝੋਟੀ ਦਾ, ਫੇਰ ਗੱਲ ਕਰਿਓ।
ਆ ਜਾ ਇੱਧਰ ਨੂੰ।
ਬੱਚਾ ਵੀ ਮਗਰ ਚੰਗਾ ਹਨਾ, ਬੱਚੇ ਤੇ ਹੀ ਮਿਲਦੀ ਆ।
ਹਾਂ, ਕੱਟਾ ਹਾਂ, ਬੱਚੇ ਤੇ ਦੋਨੇ ਟਾਈਮ।
7 ਕਿਲੋ ਦੁੱਧ ਤੇ ਕਿੰਨੇ ਮਹੀਨੇ ਚੈੱਕ ਪਾਸ ਆ?
ਇਹ ਬਈ 2.5 ਮਹੀਨੇ ਚੈੱਕ ਪਾਸ ਆ, ਦੁੱਧ 8 ਆ, 7 ਕਹਿ ਕੇ ਦੇਵਾਂਗੇ। ਲੈ ਲੇਵਾ ਲੂਵਾ ਕਰਾ ਦੇ ਬੂਟੇ।
ਕਰਵਾਈ ਵੀ ਆ ਵੀਰੇ ਚੈੱਕ?
ਸੱਜਣਾ ਜਿੰਨਾ ਲੇਵਾ ਹੁਣ।
ਚੈੱਕ ਕਰਵਾਈ ਵੀ ਆ?
ਚੈੱਕ ਕਰਾ ਕੇ ਠੰਡਾ ਟੀਕਾ ਲਵਾਇਆ ਹੋਇਆ, ਅਗਲਾ ਭਾਵੇਂ ਦੀ ਲਵਾ ਕੇ ਲੈ ਜੇ, ਕੋਈ ਚੱਕਰ ਨਹੀਂ।
ਓਕੇ ਜੀ। ਤੇ ਕਿੰਨੇ ਪੈਸੇ ਆ ਫਿਰ ਇਹਦੇ?
ਪੈਸੇ ਬੂਟੇ ਫੋਨ ਤੇ ਕਰਾਂਗੇ, 2 ਲੱਖ ਦੀ ਝੋਟੀ ਵਿਕੂ, ਇੰਨੀ ਕੱਦ ਕਾਠ।
ਇਹਦੇ 'ਚ ਕੋਈ ਸ਼ੱਕ ਨਹੀਂ। ਆ ਦੇਖੋ ਜੀ, ਆ ਫੇਸ ਕਰੋ ਚੈੱਕ ਝੋਟੀ ਦਾ।
ਵੀਰੇ।
ਪਹਿਲਾਂ ਤਾਂ ਫੇਸ ਆਹ ਦੇਖੋ ਜੀ।
ਕੈਮਰਾ ਰਾਜੂ। ਇੰਨਾ ਕੱਦ ਆ ਝੋਟੀ ਦਾ।
ਨਹੀਂ ਹੈਗਾ ਵੀਰੇ, ਕੋਈ ਸ਼ੱਕ ਨਹੀਂ, ਤੋਕੜ ਗੱਬਣ ਨਾਲ ਪਲੱਸ ਪੁਆਇੰਟ, ਕਿਉਂਕਿ ਮਿਲਦੀਆਂ ਨਹੀਂ, ਬਹੁਤ ਘੱਟ ਪਸ਼ੂ ਮਿਲ ਰਿਹਾ ਤੋਕੜ ਗੱਬਣ, ਹਨਾ?
ਹਾਂ, ਬਾਕੀ ਆ।
ਓਕੇ ਜੀ।
ਨਾਲੇ ਦੁੱਧ ਆ, ਨਾਲੇ ਸੱਜਣਾ
ਥਣ ਲੇਵਾ ਨੇੜੇ ਤੋਂ ਕਰੋ ਚੈੱਕ। ਓਕੇ ਜੀ। ਤੇ ਮੁੱਲ ਫਿਰ ਜਾਇਜ਼ ਹੀ ਹੋਊ ਰਾਜ?
ਮੁੱਲ ਜਾਇਜ਼, ਆਪਾਂ ਦੇ ਕੇ ਮੋੜਾਂਗੇ ਕੋਈ।
ਤੇ ਅੱਜ ਦੋਨੇ ਫਿਰ ਕੋਕਾ ਪੀਸ ਝੋਟੀਆਂ ਹਨਾ, ਤੇ ਜਿਹੜੀ ਆਹ ਚੰਗੀ ਝੋਟੀ ਇਹ ਵੀ ਆ ਹਨਾ?
ਹਾਂ, ਇਹ ਵੀ ਰੁਪਈਆ ਨਹੀਂ ਲੰਘਦਾ, ਸਿੰਗਾਂ ਮੇਦੀ ਦੇਖ ਲੈ, ਸਿੱਪੀ ਵਾਲਾ ਸਿੰਗ ਲੱਗਿਆ।
ਓਕੇ ਜੀ। ਕੀ ਡਿਟੇਲ ਆ ਬਾਈ ਇਹਦੀ?
ਚੌਗੀ ਹੈ ਮੂੰਹੋਂ।
ਚੌਗੀ ਆ ਗਈ ਮੂੰਹੋਂ। ਤੇ ਵੀਰੇ ਕਿੰਨੇ ਚਿਰ ਦੀ ਚੈੱਕ ਪਾਸ ਹੈ?
ਇਹ 4.5 ਮਹੀਨਿਆਂ ਦੀ ਗੱਭਣ ਤੇ 7 ਕਿਲੋ ਦੁੱਧ ਆ, 6 ਕਹਿ ਕੇ ਦੇਵਾਂਗੇ।
6 ਕਿਲੋ ਮਿਲਦੀ ਕਿਵੇਂ ਆ?
ਮਿਲਦੀ ਦੋਨੇ ਟਾਈਮ ਪਹਾੜੇ ਤੇ।
ਪਹਾੜੇ ਚਾੜ ਸਿੱਟੋ ਤੇ ਚੋਵੋ।
ਚਾੜ ਸਿੱਟ ਚੋਲਾ ਬਸ।
ਤੇ ਇਹਦਾ ਝੋਟੀ ਜੇ ਫੰਡਰ ਵੀ ਹੁੰਦੀ ਤਾਂ ਵੀ ਬਹੁਤ ਪੈਸਿਆਂ ਦੀ ਸੀ ਹਨਾ ਰਾਜ?
ਸਕੀਨੀ ਵਾਲੀ ਆ ਬੂਟੇ।
ਮੁੱਲ ਜਾਇਜ਼ ਜਮਾ ਬਾਈ ਦਾ ਹੋਊਗਾ, ਠੀਕ ਹੈ। ਇੱਧਰ ਨੂੰ ਲੈ ਚੱਲੋ। ਆਹ ਦੇਖੋ ਜੀ, ਕੁਆਲਿਟੀ ਕਰੋ ਚੈੱਕ, ਇੱਕ ਨੰਬਰ।
ਇੱਥੇ ਖੜਾ।
ਸ਼ਾਈਨਿੰਗ ਵਗੈਰਾ ਫੁੱਲ, ਥਣ ਲੇਵੇ ਸਾਫ। ਵੀਡੀਓ ਬਣਾਉਣ ਦਾ ਟਾਈਮ ਆਪਣਾ ਦੁਪਹਿਰ 12 ਕੁ ਵਜੇ ਦਾ, ਉਸ ਹਿਸਾਬ ਨਾਲ ਲੇਵੇ ਜੱਜ ਕਰ ਲਿਓ। ਤੋਕੜ ਗੱਭਣ ਆ ਜੀ, 4 ਮਹੀਨੇ ਤੇ 15 ਦਿਨਾਂ ਦੀ ਚੈੱਕ ਪਾਸ ਹਨਾ।
ਹਾਂ।
ਤੇ 6 ਕਿਲੋ ਦੁੱਧ ਰੈਡੀ। ਲਿਆਓ ਜੀ, ਫੇਸ ਕਰੋ ਚੈੱਕ, ਕਿਉਂਕਿ ਕੁਆਲਿਟੀ ਵਾਲੀਆਂ ਝੋਟੀਆਂ, ਕੁੰਬਲਾ ਵਗੈਰਾ ਭੋਰਾ ਵੀ ਨਹੀਂ, ਬਰੀਕ ਪੰਡਾ, ਬਰੀਕ ਚਮੜੀ। ਆਹ ਦੇਖੋ ਜੀ, ਪੂਛ ਦੇ ਵਿੱਚ ਚਾਰ ਵੀ ਵਾਲ ਚਿੱਟੇ ਨਹੀਂ ਹੈਗੇ ਹਨਾ।
ਹਾਂ।
ਤੇ ਫੇਸ ਫੂਸ ਇੱਕ ਨੰਬਰ।
ਦੁੱਗਣਿਆਂ ਨੂੰ ਬੂਟੇ ਹੱਥ ਲਾਉਣੀ ਆ ਯਾਰ, ਗੱਲ
ਨਹੀਂ ਦੀਂਦੀ ਆ ਵੀਰੇ, ਦੀਂਦੀਆਂ ਦੋਨੇ ਹੀ ਝੋਟੀਆਂ ਚੰਗੀਆਂ ਤੇਰੀਆਂ।
ਹਾਂ।
ਤੇ 6 ਕਿਲੋ ਦੁੱਧ, 4 ਮਹੀਨੇ 15 ਦਿਨਾਂ ਦੀ ਗੱਭਣ।
ਹਾਂ, ਇਹ 4.5 ਤੋਂ ਵੱਧ ਹੀ, ਆਪਾਂ 4.5 ਕਹਿ ਕੇ ਦੇਵਾਂਗੇ।
ਤੇ ਫੇਸ ਕਰੋ ਚੈੱਕ ਹਨਾ, ਕੁਆਲਿਟੀ ਕਿੰਨੀ ਚੰਗੀ ਆ ਫੇਸ ਦੀ। ਆ ਦੇਖੋ ਫੇਸ ਬਿਊਟੀ ਕੱਟੀ ਦੀ। ਦੇਖਾਂ ਹੀ ਬਣਦੀ ਹੈ।
ਹੱਥ ਲਾਉਣੀ ਆ ਬੂਟੇ।
ਜਮਾ ਲਾਉਣਗੀਆਂ ਵੀਰੇ, ਕੋਈ ਸ਼ੱਕ ਵਾਲੀ ਗੱਲ ਨਹੀਂ।
ਇਹ ਡੇਢ ਨੂੰ, ਉਹ ਦੋ ਨੂੰ ਹੱਥ ਲਾਊ ਇੰਨੇ, ਜੇ ਕੋਈ ਸ਼ੌਂਕ ਨਾਲ ਤਿਆਰ ਕਰ ਲੂ, ਸਾਈਜ਼ ਸੂਜ ਇਹਦਾ ਵੀ ਪੂਰਾ ਦਿਖਾਈ ਬਹੁਤ ਉੱਧਰ।
ਹਾਂਜੀ ਹਾਂਜੀ ਹਾਂਜੀ। ਤੇ ਰਾਜ ਫਿਰ ਇਹਦਾ ਕੀ ਹਿਸਾਬ ਕਿਤਾਬ ਆ?
ਬਸ ਫੋਨ ਤੇ ਹੀ ਕਰਾਂਗੇ, ਦੇ ਕੇ ਮੋੜਾਂਗੇ, ਜਾਣੀ ਕਿ ਡਿਮਾਂਡ ਆ ਕੁੱਲ ਬੰਦੇ ਦੀ ਵੀਰੇ, ਤੋਕੜਾਂ ਗੱਭਣਾਂ, ਜਦੋਂ ਨੂੰ ਅਗਲਾ ਫੋਨ ਲਾਉਂਦਾ ਉਦੋਂ ਨੂੰ ਵਿਕ ਜਾਂਦਾ।
ਉਦੋਂ ਨੂੰ ਵਿਕ ਜਾਂਦੇ।
ਅੱਜ ਤਰੀਕ ਵੀ ਬੋਲ ਦੇ ਬਾਈ।
ਹਾਂ, ਤਰੀਕ ਜੀ ਅੱਜ ਹੈਗੀ ਆ 14, ਠੀਕ ਆ ਜੀ, 14, ਤੀਜਾ ਮਹੀਨਾ 2025 ਹੈ ਜੀ।
ਹਾਂ, 2025 ਸੰਗਰਾਂਦ ਦਾ ਦਿਨ ਆ।
ਸੰਗਰਾਂਦ ਦਾ ਦਿਨ ਆ, ਕਰੋ ਬਾਈ ਨਾਲ ਬਾਹੁਣੀ ਤੇ ਕਰੋ ਸੰਪਰਕ, ਚੱਕੋ ਫੋਨ ਤੇ ਲਾਓ ਤੇ ਲੈ ਲਓ ਹਨਾ।
ਹਾਂ, ਲੈ ਲਓ, ਦੇ ਕੇ ਮੋੜਾਂਗੇ, ਸੰਗਰਾਂਦ ਦੀ ਬੋਹਣੀ ਹੀ ਕਰਨੀ।
ਹਾਂ, ਭਾਵਾਂ ਦੀ ਆ ਕੇ ਲੈ ਜਾਓ, ਨਾਰਾਜ਼ ਨਹੀਂ ਕਰਦੇ। ਅੱਗੇ ਵੀ
ਪਸ਼ੂ ਮੰਗਾ ਲੈ, ਭਾਵਾਂ ਦੀ ਆ ਕੇ ਲੈ ਜੇ, ਕੋਈ ਚੱਕਰ ਨਹੀਂ। ਜਿਹੜੀ ਗੱਲ ਫੋਨ ਤੇ ਕਹੀ ਆ ਆਪਾਂ ਵੀਡੀਓ ਚ ਉਹੀ ਨਿਕਲੂਗੀ।
ਓਕੇ ਜੀ।
ਐ ਨਹੀਂ ਵੀ ਇੱਥੇ ਕੁਝ ਹੋਰ ਕਹਿਤਾ, ਨਿਕਲੇ ਕੁਝ ਹੋਰ।
ਕਈ ਵਾਰੀ
ਆਪਾਂ ਮਾਰਨਾ ਨਹੀਂ, ਜਮਾ ਖਰਾ ਕੰਮ ਕਰਨਾ ਯਾਰ।
ਕਈ ਵਾਰੀ ਰਾਜ ਮੇਰੇ ਆਉਂਦੇ ਆਉਂਦੇ ਤੋਂ ਹੀ ਪਸ਼ੂ ਵਿਕ ਜਾਂਦੇ ਆ ਨਾ, ਮੈਂ ਰਾਹ ਚੋਂ ਮੁੜ ਕੇ ਜਾਣਾ ਵੀ ਬਾਈ ਤੂੰ ਕਹਿੰਦਾ ਪਹਿਲਾਂ ਵਾਲੀਆਂ ਵੀਡੀਓ ਤੇ ਪਸ਼ੂ ਤਾਂ ਤੇਰੇ ਮੇਰੇ ਵਿਕ ਗਏ, ਊਂ ਪੈਸੇ ਲੈਣੇ ਆ ਲੈ ਜਾ, ਪਸ਼ੂ ਵਿਕ।
ਵਿਕ ਗਏ। ਯਾਰ ਇੱਕ ਵਾਰੀ ਕਰ ਲਾਂਗੇ, ਮੁੜ ਕੇ ਦੁਕਾਨਦਾਰੀ ਆ, ਕੌਣ ਆਊ?
ਹਾਂ, ਨਹੀਂ ਠੀਕ ਆ ਤੁਹਾਡੀ ਗੱਲ।
ਦੁਕਾਨਦਾਰੀ ਆਪਾਂ ਕਿਹੜਾ।
ਨਹੀਂ, ਤੇਰਾ ਕੰਮ ਠੀਕ ਆ ਰਾਜ।
ਸਾਰੀ ਉਮਰ ਹੀ ਇਹ ਕੰਮ ਕਰਨਾ।
ਸਾਰੀ ਉਮਰ। ਬਾਕੀ ਤਾਂ ਆਪਾਂ ਇਹਨਾਂ ਦੇ ਤਾਂ ਹੈ ਨਹੀਂ, ਆਪਣੇ ਕੋਲ ਹੋਰ ਵੀ ਪ੍ਰਮਾਤਮਾ ਦਿੱਤਾ ਬਥੇਰਾ ਕੁਛ ਆ ਹਨਾ, ਵੀ ਕੱਲਾ ਆਪਾਂ ਇਹਦੇ ਤੇ ਬੈਠੇ ਆ। ਇਹ ਤਾਂ ਭਰਾਵਾਂ ਦਾ ਪਿਆਰ ਆ, ਭੈਣਾਂ ਦਾ ਪਿਆਰ ਆ, ਜਿਹੜੇ ਆਪਾਂ ਨੂੰ ਇੰਨਾ ਪਿਆਰ ਦਿੰਦੇ ਆ ਪਸ਼ੂ।
ਜੇ ਆਪਾਂ ਪਾਲਣ ਨੂੰ ਬੂਟੇ ਦੇਵਾਂਗੇ ਤਾਂ ਹੀ ਆਪਾਂ ਤਿਆਰ ਕਰਕੇ ਆਪਾਂ ਨੂੰ ਸੱਜਣਾ ਅਗਲਾ ਦੇਊ।
ਪਿੰਡਾਂ 'ਚ ਹੁਣ ਅਸੀਂ ਕੱਟੀਆਂ ਕੁੱਟੀਆਂ ਅੱਗੇ ਲੈਂਦੇ ਨਹੀਂ ਸੀ, ਹੁਣ ਕੱਟੀ ਹੋਵੇ ਚੰਗੀ, ਬੱਚੀ ਹੋਵੇ, ਨਸਲ ਬਰੀਡ ਵਾਲੀ, ਹਾਂ, ਲੈ ਕੇ ਦਿੰਨੇ ਆ।
ਉਹ ਭੇਜ ਦਿਓ ਆਪਾਂ। ਆਪਣੇ ਚੈਨਲ ਤੇ ਬਹੁਤ ਪਾਈਆਂ ਤੁਸੀਂ।
ਹਾਂ, ਕੱਟੀਆਂ, ਬੱਚੀਆਂ, ਤੋਕੜਾਂ ਝੋਟੀਆਂ ਤਾਂ ਹੀ ਲੈਣ ਲੱਗੇ ਆ।
ਤੋਕੜਾਂ ਝੋਟੀਆਂ, ਓਕੇ ਜੀ।
ਕੰਮ।
ਤੇ ਬਾਈ ਕੋਲੇ ਹੋਰ
ਬੂੜਾ ਵੀ ਚੱਲ ਅਗਲਾ ਪਾਲ ਕੇ ਨਾ ਤਿਆਰ ਕਰਕੇ ਦਿੰਦਾ।
ਓਕੇ ਜੀ।
ਇਹ ਚੀਜ਼ ਆ, ਲੈ ਲਓ ਵੀਰੇ, ਮੇਲਾ ਲੁੱਟ ਲਓ ਪੂਰੀਆਂ।
ਠੀਕ ਹੈ ਵੀਰੇ। ਤੇ ਮੇਨ ਝੋਟੀਆਂ ਦੋ ਤੁਹਾਨੂੰ ਤੋਕੜਾਂ ਗੱਭਣਾਂ ਦਿਖਾਤੀਆਂ, 2.5 ਮਹੀਨੇ ਤੇ 4 ਮਹੀਨੇ 15 ਦਿਨਾਂ ਦੀ, 6 ਕਿਲੋ ਤੇ 8 ਕਿਲੋ ਦੁੱਧ ਆ, 7 ਕਿਲੋ ਬਾਈ ਮਿਣ ਕੇ ਦਿਓ, ਬੱਚੇ ਤੇ ਰੈਡੀ, ਚਾਟ ਤੇ ਰੈਡੀ। ਤੇ ਨੰਬਰ ਬਾਈ ਦਾ 9876347016, ਪਿੰਡ ਸੈਣਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। ਤੇ ਨਹਿਰ ਵਾਲੇ ਅੱਡੇ ਤੋਂ ਬਾਈ ਦਾ ਘਰ ਤੁਸੀਂ ਪੁੱਛ ਕੇ ਆ ਸਕਦੇ ਹੋ। ਨਾਮ ਬਾਈ ਦਾ ਰਾਜ ਹੈਗਾ, ਉਹ ਤਾਂ ਦੱਸ ਦਿੰਦੇ ਆ, ਕਈ ਵਾਰੀ ਬੰਦਾ ਨੇੜੇ ਆਏ ਤੋਂ ਫੋਨ ਨਾ ਚੱਕੇ, ਹਨਾ ਰਾਜ?
ਸਿੱਧੂ ਪੱਤੀ 'ਚ ਘਰ।
ਸਿੱਧੂ ਪੱਤੀ ਦੇ ਵਿੱਚ ਆ ਜਾਓ ਤੇ ਲੈ ਜਾਓ ਬਾਈ ਤੋਂ।
ਮੋਬਾਈਲ ਨੰਬਰ 98763
47016, ਪਿੰਡ ਸੈਣਾ ਜੀ। ਦੋ ਝੋਟੀਆਂ ਦੋਨੇ ਤੁਹਾਨੂੰ ਦਿਖਾਤੀਆਂ। ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ।